To you. Happy birthday to you, Mayawati ਜਿੰਦਾਬਾਦ, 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 ਜਿੰਦਾਬਾਦ।
Happy birthday
to ਜੀ, ਜਿੰਦਾਬਾਦ, ਜਿੰਦਾਬਾਦ।
Happy birthday.
Advocate ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਡਵੋਕੇਟ ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
बीएसपी की क्या पहचान? नीला झंडा हाथी निशान। बीएसपी की क्या पहचान?
नीला झंडा हाथी निशान।
बीएसपी की क्या पहचान?
नीला झंडा हाथी निशान।
बहुजन समाज पार्टी जिंदाबाद।
जिंदाबाद, जिंदाबाद।
जय भीम।
जय भारत।
जय भीम।
जय भारत।
मायावती जी आगे बढ़ो,
हम तुम्हारे साथ हैं।
मायावती जी आगे बढ़ो, ਐਡਵੋਕੇਟ ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ।
हम तुम्हारे साथ हैं। ਜਿੰਦਾਬਾਦ, ਜਿੰਦਾਬਾਦ।
ਐਡਵੋਕੇਟ ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
मायावती जैसी हो।
देश की नेता कैसी हो?
मायावती जैसी हो।
देश की नेता कैसी हो?
मायावती जैसी हो।
देश की नारी कैसी हो?
मायावती जैसी हो।
देश की नारी कैसी हो?
मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੈਂ doctor Ashok Kumar, senior leader, Bahujan Samaj party, ਤਹਿਸੀਲ ਬਟਾਲਾ। ਅੱਜ ਅਸੀਂ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰੈਜ਼ੀਡੈਂਟ ਐਡਵੋਕੇਟ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਆਪਣੇ ਬਟਾਲੇ ਵੱਲੋਂ ਬੜੇ ਇਕੱਠੇ ਹੋ ਕੇ ਮਨਾ ਰਹੇ ਹਾਂ। ਅਸੀਂ ਉਹਨਾਂ ਦੀਆਂ ਜੋ ਯੂਪੀ ਦੇ ਵਿੱਚ ਉਹਨਾਂ ਨੇ ਚਾਰ ਵਾਰੀ ਰਾਜ ਕੀਤਾ ਭੈਣ ਜੀ ਨੇ, ਔਰ ਗਰੀਬਾਂ ਵਾਸਤੇ ਮਕਾਨ ਬਣਾ ਕੇ ਦਿੱਤੇ, ਜ਼ਮੀਨਾਂ ਬਣਾ ਕੇ ਦਿੱਤੀਆਂ, ਨੌਕਰੀਆਂ ਦਿੱਤੀਆਂ, ਮੰਡਲ ਕਮਿਸ਼ਨ ਰਿਪੋਰਟ ਲਾਗੂ ਕੀਤੀ, ਜੋ ਉਹਨਾਂ ਨੇ ਯੂਪੀ ਵਿੱਚ ਕੰਮ ਕੀਤੇ ਆ, ਉਹ ਆਪਣੇ ਸਮਾਜ ਨੂੰ ਇੱਥੇ ਦੱਸ ਰਹੇ ਆ ਤੇ ਉਹਨਾਂ ਨੇ ਇੱਥੇ ਉੱਥੇ ਇੱਦਾਂ ਕੀਤਾ। ਜੇ ਕੱਲ੍ਹ ਨੂੰ ਸਾਡੀ ਇੱਥੇ ਸਰਕਾਰ ਹੁੰਦੀ ਹੈ ਤੇ ਇੱਥੇ ਵੀ ਇੱਦਾਂ ਹੀ ਹੋਵਾਂਗੇ, ਕਿਉਂਕਿ ਇੱਕ ਉਹਨਾਂ ਨੇ ਨਾਅਰਾ ਲਾਇਆ ਸੀ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ, "जो ज़मीन सरकारी है, वो ज़मीन हमारी है।" ਜਿੱਦਣ ਸਾਡੀ ਸਰਕਾਰ ਆਏਗੀ, ਇਹ ਜ਼ਮੀਨ ਗਰੀਬਾਂ 'ਚ ਵੰਡੀ ਜਾਏਗੀ। ਤੇ ਇਸ ਕਰਕੇ ਸਾਨੂੰ ਲੋੜ ਵੀ ਹੈ ਇਸ ਵੇਲੇ ਗਰੀਬਾਂ ਦੇ ਘਰਾਂ ਦੇ ਜੋ ਵੇਖੀ ਹਾਲਾਤ, ਤੇ ਇਹ ਮੇਰਾ ਖਿਆਲ ਮਰਲਿਆਂ 'ਚ ਕੀ, ਇਹ ਤੇ ਆ ਗਏ ਨੇ ਹੁਣ ਫੁੱਟਾਂ ਦੇ ਵਿੱਚ ਆ ਗਏ ਨੇ। ਫੁੱਟਾਂ ਦੇ ਵਿੱਚ ਗਰੀਬ ਲੋਕ ਰਹਿ ਰਹੇ ਨੇ। ਤੇ ਆਪਾਂ ਉਹ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਨਾਅਰਾ ਹੈ, ਉਹ ਪੂਰਾ ਤਾਂ ਹੀ ਹੋਵੇਗਾ ਜੇ ਆਪਣਾ ਸਾਰਾ ਸਮਾਜ ਇਕੱਠਾ ਹੋ ਕੇ ਤੇ ਭੈਣ ਜੀ ਦਾ ਉਹ ਇਸ਼ਾਰੇ ਤੇ ਚੱਲੇ ਤੇ ਭੈਣ ਜੀ ਦੇ ਇਸ਼ਾਰੇ ਦੇ ਉੱਤੇ ਆਪਾਂ ਕੰਮ ਕਰੀਏ, ਤਾਂ ਕਿ ਆਪਾਂ ਇਸ ਦੇਸ਼ ਦੇ ਵਿੱਚ ਜਿਹੜੀ ਆਪਣੀ ਵਿਗੜੀ ਏ, ਉਹਨੂੰ ਬਣਾਈਏ। ਵਿਗੜੀ ਤਾਂ ਹੀ ਹੈ ਕਿ ਅਸੀਂ ਇਕੱਠੇ ਨਹੀਂ ਹੋਏ ਤੇ ਆਪਾਂ ਬਹੁਜਨ ਸਮਾਜ ਪਾਰਟੀ ਦਾ ਸਾਥ ਨਹੀਂ ਦਿੱਤਾ। ਤੇ ਅੱਜ ਲੋੜ ਹੈ, ਆਹ ਸਾਰੀਆਂ ਪਾਰਟੀਆਂ ਵੇਖ ਲਈਆਂ, ਕਾਂਗਰਸ ਵੇਖ ਲਈ, ਬੀਜੇਪੀ ਵੇਖ ਲਈ, ਅਕਾਲੀ ਦਲ ਵੇਖ ਲਿਆ, ਆਮ ਆਦਮੀ ਪਾਰਟੀ ਵੇਖ ਲਈ, ਕਿਸੇ ਨੇ ਵੀ ਗਰੀਬਾਂ ਦਾ ਕੋਈ ਨਹੀਂ ਸਵਾਰਿਆ ਹੈਗਾ। ਉਹਨਾਂ ਠੂਠਾ ਫਰਾਤਾ ਸਾਡੇ ਹੱਥਾਂ 'ਚ। ਅੱਜ ਭੈਣ ਜੀ ਦਾ ਜੋ ਨਾਅਰਾ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਦੇਸ਼ ਤੇ ਕਬਜ਼ਾ ਕਰਨਾ ਹੈ, ਦੇਸ਼ ਤੇ ਰਾਜ ਲਿਆਉਣਾ, ਪਰਿਵਰਤਨ ਲਿਆਉਣਾ ਹੈ, ਆਰਥਿਕ ਮੁਕਤੀ ਅੰਦੋਲਨ ਕਰਨਾ ਹੈ। ਅੱਜ ਸਾਡੇ ਪੂਰੇ ਬਹੁਜਨ ਸਮਾਜ ਨੂੰ ਭੈਣ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਇਹ ਅੱਗੇ ਵੀ ਮਨਾਉਂਦੇ ਆਏ ਹੋ ਡਾਕਟਰ ਸਾਹਿਬ ਕਿ?
ਅਸੀਂ ਹਰ ਸਾਲ ਮਨਾਈਦਾ ਹੈ ਭੈਣ ਜੀ ਦਾ ਜਨਮ ਦਿਨ। ਐਤਕਾਂ 69th ਜਨਮ ਦਿਨ ਜੋ ਅੱਜ ਮਨਾ ਰਹੇ ਹਾਂ ਸਾਡੇ ਸਾਰੇ ਇਕੱਠੇ ਹੋ ਕੇ ਬਹੁਜਨ ਸਮਾਜ ਦੇ ਲੋਕ, ਤੇ ਅਸੀਂ ਹਰ ਸਾਲ ਮਨਾਉਂਦੇ ਹਾਂ ਤੇ ਮਨਾਉਂਦੇ ਰਵਾਂਗੇ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਵੀ ਜਨਮ ਦਿਨ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਵੀ ਜਨਮ ਦਿਨ ਅਤੇ ਭੈਣ ਜੀ ਦਾ ਵੀ ਜਨਮ ਦਿਨ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਜਨਮ ਦਿਨ। ਉਹਨੇ ਅਸੀਂ ਸਤਿਗੁਰੂ ਕਬੀਰ ਸਾਹਿਬ ਦਾ ਵੀ ਜਨਮ ਦਿਨ ਆਪਾਂ ਇੱਥੇ ਪ੍ਰਭਾਤ ਫੇਰੀ ਵੀ ਸੱਦਦੇ ਹਾਂ ਉਹਨਾਂ ਦੀਆਂ, ਇੱਥੇ ਸਾਰੀ ਗੱਲਬਾਤ ਉਹਨਾਂ ਦੀ ਹੁੰਦੀ ਹੈ। ਇਸ ਕਰਕੇ ਅਸੀਂ ਇਹ ਜਨਮ ਦਿਨ ਦਿਹਾੜੇ ਆਪਾਂ ਮਨਾਉਂਦੇ ਹਾਂ ਤੇ ਮਨਾਉਂਦੇ ਰਵਾਂਗੇ ਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਅੱਗੋਂ ਮੁੰਡੇ ਜਿਹੜੇ ਤਿਆਰ ਹੁੰਦੇ ਨੇ, ਉਹ ਵੀ ਮਨਾਉਣਗੇ। ਜੈ ਭੀਮ, ਜੈ ਭਾਰਤ।
ਧੰਨਵਾਦ।